ਸਭ ਦਾ ਸਵਾਗਤ ਹੈ ਜੀ ਤੇ ਇਹ ਵੇਖੋ ਤੁਸੀਂ ਅੱਗੇ ਵੀਡੀਓ ਕੀਰਤਨ ਕਰਦੇ ਸਿੰਘ ਸਾਹਿਬ ਜਿਹੜੇ ਨੇ ਉਹ ਕੀਰਤਨ ਕਰਦੇ ਕਰਦੇ ਹੀ ਗੁਰੂ ਚਰਣਾ ਵਿੱਚ ਜਾਬ ਰਾਜੇ ਤੇ ਸਣੇ ਅਮਰੀਕਾ ਸਣੇ ਕੈਨੇਡਾ ਲੈ ਜਾਣੇ ਉਹਨੇ ਕੀ ਕਰਦਾ ਕਿੱਥੇ ਸਿੱੜਦਾ ਇਹ ਤਾਂ ਉਹ ਹੀ ਜਾਣੇ ਪਰ ਇਹੋ ਜ ਹੈ ਸਮੇਂ ਮਿਲ ਜਾਣਿਆ ਸਰੀਰ ਦੇ ਵਿੱਚ ਇਹ ਕੇਵਲ ਨਾਮ ਦਾ ਰੂਪ ਆ ਗੁਰੂ ਗ੍ਰੰਥ ਸਾਹਿਬ ਸਾਰਾ ਨਾਮ ਦਾ ਜਿਨਾਂ ਨੇ ਉਹ ਗੱਲ ਬਚਨ ਸਾਂਭ ਲੈ ਉਹਨਾਂ ਦੇ ਰੋਮ ਰੋਮ ਦੇ ਵਿੱਚ ਉਹ ਵਰਗਟਿਆ ਸੋ ਮੇਰੀ ਤਾਂ ਇਹ ਬੇਨਤੀ ਆ ਦੇਖੋ ਇੱਕ ਐਸੂਲੀਆ ਬਣਾਓ ਕਿੰਨਾ ਆਪਾ ਸਤਿਕਾਰ ਕਰਦੇ ਗੁਰੂ ਗੰਗਾ ਸਾਹਿਬ ਦਾ ਸਿਰ ਤੇ ਚਾਕੇ ਲਿਉਨੇ ਕਿੰਨਾ ਚੋਰ ਕਰਦੇ ਹਨ ਫਿਰ ਇੰਨਾ ਵੀ ਆਪੇ ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈ ਕੋਈ ਹੋਰ ਹੈ ਨਹੀਂ ਇਸ ਤੋਂ ਵੱਡੀ ਹਸਤੀ ਦਿਲ ਵਿੱਚ ਇਹੋ ਜਿਹੀ ਫੀਲਿੰਗ ਆ ਪਰ ਉਹਦੇ ਘਰ ਆਈ ਆਪਾਂ ਗੱਲ ਨਾ ਸੁਣੀਏ ਉਹਦੇ ਕੋਲ ਨਾ ਬੈਠੀਏ ਆਪਣੇ ਕੋ ਪਰੋਣਾ ਆ ਜਾਏ ਆਪਾਂ ਉਹਦੀ ਗੱਲ ਨਾ ਸੁਣੀਏ ਤੇ ਕਿਦਾਂ ਉਹ ਫੀਲ ਕਰਦਾ ਕੋਈ ਵੀ ਆ ਜਾਏ ਕੋਈ ਮਿਨਿਸਟਰ ਆ ਜਾਏ ਉਹਨੂੰ ਸਾਰਾ ਪਰਿਵਾਰ ਉਹਦੇ ਆਲੇ ਦੁਆਲੇ ਹੁੰਦਾ ਕੰਮ ਛੱਡ ਕੇ ਸਭ ਕੁਝ ਉਹਦੀ ਗੱਲ ਨੂੰ ਪੈਲ ਦਿੰਦਾ ਫੇਰੀ ਗੱਲ ਸੁਣੀਏ ਸੋ ਮੈਂ ਤੇ ਇਹ ਜਿਹੜੀਆਂ ਜੋ ਬਚਨਿਆ ਨਾ ਜੇ ਇੱਕ ਪਰਿਵਾਰ ਦਾ ਕੱਲਾ ਕੱਲਾ ਮੈਂਬਰ ਇੱਕ ਇੱਕ ਵੀ ਉਹਦੇ ਨਹੀਂ ਸਮਝਦੇ ਤੇ ਸਾਰੇ ਪਰਿਵਾਰ ਦੀਆਂ ਹਾਜ਼ਰੀਆਂ ਦਰਗਾਹ ਤੇ ਲੱਗ ਸਕਦੀਆਂ ਅਸੀਂ ਸੰਤੋਖ ਲੱਭਦੇ ਫਿਰਦੇ ਆਂ ਮਹਾਰਾਜ ਕਹਿੰਦੇ ਆ ਸੰਤੋਖ ਰੋਖਿਆ ਏ ਨਾਨਕ ਗੁਰ ਸੰਤੋਖ ਰੋਖ ਇਹ ਸੰਤੋਖ ਦਾ ਹੀ ਰੋਖਿਆ ਇੱਥੇ ਮਿਲਣਾ ਜੇ ਸਾਨੂੰ ਵਿਸ਼ਵਾਸ ਹੁੰਦਾ ਸਤਪੁਰ ਸਾਾਨੂੰ ਬਾਰ ਬਾਰ ਦੱਸਦੇ ਆ ਨਾਨਕ ਦੁਖੀਆ ਸਭ ਸੰਸਾਰ ਹੈ ਜੇ ਇਸ ਬਚਨ ਤੇ ਵਿਸ਼ਵਾਸ ਆ ਜਾਏ ਫੇ ਅਮਰੀਕਾ ਜਾਂ ਅਸੀਂ ਕਿੱਥੇ ਲੱਭਣਾਗੇ ਸੁੱਖ ਜੇ ਗੁਰੂ ਨਾਨਕ ਸਾਹਿਬ ਨੇ ਕਹਤਾ ਵੀ ਸਾਰਾ ਸੰਸਾਰ ਹੈ ਦੁਖੀ ਤੇ ਅਸੀਂ ਕਿਹੜੀ ਚੀਜ਼ੋਂ ਸੁੱਖ ਲੱਭ ਲਾਂਗੇ ਪਰ ਉਹਨੂੰ ਜੋ ਸਾਡੇ ਸੁੱਖ ਅਸੀਂ ਜੋ ਚਾਹਨਾ ਨੇ ਉਹ ਇਹ ਨਹੀਂ ਕਹਿੰਦਾ ਵੀ ਇਹ ਤੁਹਾੜੀ ਕੋ ਹੋਣੇ ਨਹੀਂ ਚਾਹੀਦੇ ਉਹ ਦੱਤ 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 ਇਹ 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 ਨਾ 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 t h <Dad. S 2>